ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਜਦੋਂ ਕੋਈ ਪਰਿਵਾਰ ਪ੍ਰਸਿੱਧ ਅਤੇ ਸ਼ਕਤੀਸ਼ਾਲੀ ਹੋ ਜਾਂਦਾ ਹੈ ਤਾਂ ਉਸ ਪਰਿਵਾਰ ਦੇ ਧੀਆਂ ਪੁੱਤਰ ਇਸ ਢੰਗ ਨਾਲ ਵਿਆਹੇ ਜਾਂਦੇ ਹਨ ਤਾਂ ਕਿ ਪਰਿਵਾਰ ਹੋਰ ਸ਼ਕਤੀਸ਼ਾਲੀ ਅਤੇ ਪ੍ਰਸਿੱਧ ਹੋਵੇ। ਵਾਸਤਵ ਵਿੱਚ ਇਹ ਵਿਆਹ ਨਹੀਂ ਹੁੰਦੇ, ਇਹ ਪਰਿਵਾਰਕ, ਰਾਜਨੀਤਿਕ, ਆਰਥਿਕ, ਵਪਾਰਕ ਸੰਧੀਆਂ ਹੁੰਦੀਆਂ ਹਨ। ਵਿਆਹ ਆਮ ਸਧਾਰਨ ਲੋਕ ਕਰਦੇ ਹਨ। ਪ੍ਰਸਿੱਧ ਪਰਿਵਾਰ ਸਹਿਯੋਗ ਦੇ ਸਮਝੌਤੇ ਕਰਦੇ ਹਨ। ਸਧਾਰਨ ਪਰਿਵਾਰ ਵਿਆਹ ਕਰਕੇ ਇੱਕ ਤੇ ਇੱਕ ਦੋ ਹੋ ਜਾਂਦੇ ਹਨ। ਵੱਡੇ ਅਤੇ ਪ੍ਰਸਿੱਧ ਪਰਿਵਾਰ ਆਪਣੀ ਸ਼ਕਤੀ, ਜਾਇਦਾਦ ਅਤੇ ਪ੍ਰਭਾਵ ਵਧਾ ਕੇ ਇੱਕ ਤੇ ਇੱਕ ਗਿਆਰਾਂ ਹੋ ਜਾਂਦੇ ਹਨ। ਪ੍ਰਸਿੱਧ ਪਰਿਵਾਰਾਂ ਦਾ ਨਾਂ ਹੀ ਉਹਨਾਂ ਦੀ ਮਾਇਕ ਅਤੇ ਰਾਜਨੀਤਿਕ ਸ਼ਕਤੀ ਸਿੱਧ ਹੁੰਦਾ ਹੈ। ਧੀਆਂ ਪਰਿਵਾਰਕ ਦੂਤ ਹੁੰਦੀਆਂ ਹਨ। ਸਧਾਰਨ ਪਰਿਵਾਰ ਨੇੜਲੇ ਇਲਾਕੇ ਤੱਕ ਸੀਮਿਤ ਰਹਿੰਦੇ ਹਨ। ਖੁਸ਼ਹਾਲ ਪਰਿਵਾਰ ਵਿਆਹ ਵਾਸਤੇ ਰਾਸ਼ਟਰੀ ਪੱਧਰ 'ਤੇ ਵਿਚਰਦੇ ਹਨ। ਜਿਹੜੇ ਅੰਤਰਰਾਸ਼ਟਰੀ ਪੱਧਰ 'ਤੇ ਵਿਚਰਦੇ ਹਨ, ਉਹ ਅੰਤਰਰਾਸ਼ਟਰੀ ਪ੍ਰਸਿੱਧੀ ਅਤੇ ਪ੍ਰਭਾਵ ਵਾਲੇ ਹੋ ਜਾਂਦੇ ਹਨ। ਹਾਕਮ ਜਮਾਤਾਂ ਦੀ ਜਾਤ ਵੱਖਰੀ ਹੁੰਦੀ ਹੈ। ਉਹਨਾਂ ਦੀ ਜਾਤ ਹਕੂਮਤ ਹੁੰਦੀ ਹੈ। ਉਹ ਵਿਆਹ ਇਸ ਢੰਗ ਨਾਲ ਕਰਦੇ ਹਨ ਕਿ ਹਕੂਮਤ ਉਹਨਾਂ ਦੇ ਹੱਥਾਂ ਵਿੱਚ ਰਹੇ। ਜੇ ਕਿਸੇ ਗਜ਼ਲ ਵਿੱਚ ਤਿੰਨ ਚਾਰ ਚੰਗੇ ਸ਼ੇਅਰ ਹੋਣ ਤਾਂ ਉਹ ਯਾਦਗਾਰੀ ਅਤੇ ਮਿਸਾਲੀ ਗਜ਼ਲ ਬਣ ਜਾਂਦੀ ਹੈ। ਜੇ ਕਿਸੇ ਟੀਮ ਵਿੱਚ ਚਾਰ ਪੰਜ ਚੰਗੇ ਖਿਡਾਰੀ ਹੋਣ, ਉਹ ਟੀਮ ਸੌਖਿਆਂ ਹੀ ਜਿੱਤ ਜਾਂਦੀ ਹੈ। ਜੇ ਕਿਸੇ ਪਰਿਵਾਰ ਵਿੱਚ ਤਿੰਨ ਚਾਰ ਅਫਸਰ ਹੋਣ, ਬਾਕੀ ਵੀ ਅਕਸਰ ਅਫਸਰ ਬਣ ਜਾਂਦੇ ਹਨ। ਚਰਚਿਲ ਦੀ ਪਤਨੀ ਪਤੀ ਲਈ ਵੋਟਾਂ ਮੰਗ ਰਹੀ ਸੀ। ਅਜਿਹੇ ਸਮੇਂ ਹਾਸਾ ਮਖੌਲ ਅਤੇ ਨੋਕ-ਝੋਕ ਹੁੰਦੀ ਹੀ ਹੈ। ਇੱਕ ਵੋਟਰ ਨੇ ਕਿਹਾ, ਮੈਂ ਇਸ ਆਲਸੀ ਬੰਦੇ ਨੂੰ ਵੋਟ ਨਹੀਂ ਪਾਉਣੀ, ਇਹ ਤਾਂ ਉੱਠਦਾ ਹੀ ਗਿਆਰਾਂ ਵਜੇ ਹੈ। ਅਜਿਹਾ ਨਹੀਂ ਹੈ, ਮੈਂ ਪਤਨੀ ਹਾਂ, ਆਸ ਹੈ ਤੁਸੀਂ ਮੇਰੇ 'ਤੇ ਵਿਸ਼ਵਾਸ ਕਰੋਗੇ। ਹਾਂ ਮੈਡਮ, ਸਮਝ ਆ ਗਈ ਹੈ। ਤੁਹਾਡੇ ਵਰਗੀ ਪਤਨੀ ਹੋਵੇ ਤਾਂ ਗਿਆਰਾਂ ਵਜੇ ਉੱਠਣਾ ਹੀ ਬਹਾਦਰੀ ਹੈ। ਜੇ ਤੁਸੀਂ ਮੇਰੀ ਪਤਨੀ ਹੁੰਦੇ ਤਾਂ ਮੈਂ ਤਾਂ ਜਾਗਣਾ ਹੀ ਨਹੀਂ ਸੀ। ਮੇਰੀ ਵੋਟ ਪੱਕੀ। ਨਾਲੰਦਾ ਯੂਨੀਵਰਸਿਟੀ ਵਿੱਚ ਦਾਖਲ ਹੀ ਵਿਦਵਾਨ ਹੁੰਦੇ ਸਨ। ਹਰੇਕ ਵਿਦਿਆਰਥੀ ਨੂੰ ਅੰਦਰ ਜਾਣ ਤੋਂ ਪਹਿਲਾਂ ਦੁਆਰਪਾਲ ਨਾਲ ਵਾਰਤਾਲਾਪ ਕਰਨਾ ਪੈਂਦਾ ਸੀ। ਜਿਹੜੇ ਦਾਖਲੇ ਦੇ ਯੋਗ ਸਮਝੇ ਜਾਂਦੇ ਸਨ, ਉਹਨਾਂ ਨੂੰ ਪਹਿਲੇ ਸਾਲ ਉਹਨਾਂ ਦੇ ਗਿਆਨ ਦੇ ਘਮੰਡ ਕਾਰਨ ਬ੍ਰਹਮ ਗਿਆਨੀ ਕਿਹਾ ਜਾਂਦਾ ਸੀ। ਦੂਜੇ ਸਾਲ ਘਮੰਡ ਅੱਧਾ ਰਹਿ ਜਾਣ ਕਾਰਨ ਬ੍ਰਹਮ ਆਚਾਰੀਆ ਕਿਹਾ ਜਾਂਦਾ ਸੀ। ਜੇ ਉਹ ਤੀਜੇ ਸਾਲ ਵਿੱਚ ਪਹੁੰਚ ਜਾਂਦੇ ਸਨ ਤਾਂ ਉਹਨਾਂ ਨੂੰ ਵਿਦਿਆਰਥੀ ਕਿਹਾ ਜਾਂਦਾ ਸੀ। ਅਨਪੜ੍ਹ ਵੱਡੀਆਂ ਚੋਰੀਆਂ ਨਹੀਂ ਕਰਦੇ, ਕਿਉਂਕਿ ਵੱਡੀਆਂ ਚੋਰੀਆਂ ਉਹਨਾਂ ਦੀ ਗਿਣਤੀ ਮਿਣਤੀ ਵਿੱਚ ਨਹੀਂ ਆਉਂਦੀਆਂ। ਵੱਡੀਆਂ ਚੋਰੀਆਂ, ਠੱਗੀਆਂ ਆਦਿ ਹਮੇਸ਼ਾ ਪੜ੍ਹੇ ਲਿਖੇ ਲੋਕ ਕਰਦੇ ਹਨ। ਉਚੇਰੀਆਂ ਪੜ੍ਹਾਈਆਂ ਨੇ ਚੋਰੀਆਂ, ਹੇਰਾਫੇਰੀਆਂ, ਠੱਗੀਆਂ, ਘੁਟਾਲਿਆਂ ਦੇ ਆਕਾਰ ਵੱਡੇ ਕਰ ਦਿੱਤੇ ਹਨ।
ਕਿਸੇ ਦੀਆਂ ਮਜਬੂਰੀਆਂ 'ਤੇ ਹੱਸਣਾ ਨਹੀਂ ਚਾਹੀਦਾ। ਮਜਬੂਰੀਆਂ ਕੋਈ ਆਪਣੀ ਮਰਜ਼ੀ ਨਾਲ ਨਹੀਂ ਚੁਣਦਾ। ਬੁਰਾ ਵਕਤ ਕਿਸੇ ਤੋਂ ਪੁੱਛ ਕੇ ਨਹੀਂ ਆਉਂਦਾ, ਪਰ ਇਹ ਆਉਂਦਾ ਹਰ ਕਿਸੇ ਲਈ ਹੈ। ਅਕਲ ਕਿਤਨੀ ਵੀ ਤੇਜ਼ ਹੋਵੇ, ਅਕਲ ਨਾਲ ਸਭ ਕੁਝ ਨਹੀਂ ਕੀਤਾ ਜਾ ਸਕਦਾ। ਕਈ ਵਾਰੀ ਮੂਰਖ ਬਣਨਾ ਵੀ ਸਿਆਣਪ ਹੁੰਦੀ ਹੈ। ਬੀਰਬਲ ਸਭ ਤੋਂ ਵੱਧ ਅਕਲਮੰਦ ਹੋਣ ਦੇ ਬਾਵਜੂਦ ਬਾਦਸ਼ਾਹ ਨਾ ਬਣ ਸਕਿਆ। ਤੁਸੀਂ ਕਦੇ ਵੀ ਆਪਣੇ ਆਪ ਨੂੰ ਗਲੇ ਨਹੀਂ ਲਾ ਸਕਦੇ। ਰੋਣ ਲਈ ਕਿਸੇ ਹੋਰ ਦਾ ਮੋਢਾ ਹੀ ਕੰਮ ਆਉਂਦਾ ਹੈ। ਰਿਸ਼ਤੇ ਪੈਸੇ ਦੇ ਮੁਹਤਾਜ ਨਹੀਂ ਹੁੰਦੇ। ਕੁਝ ਰਿਸ਼ਤੇ ਮੁਨਾਫਾ ਨਹੀਂ ਦਿੰਦੇ, ਪਰ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਦਿੰਦੇ ਹਨ। ਕਮਾਈ ਛੋਟੀ ਹੋਵੇ ਜਾਂ ਵੱਡੀ, ਪਰ ਰੋਟੀ ਦਾ ਆਕਾਰ ਉਹੀ ਰਹਿੰਦਾ ਹੈ। ਘੜੀ ਇਹ ਹੋਵੇ ਜਾਂ ਉਹ, ਵਕਤ ਉਹੀ ਦਿਸ ਦੱਸਦੀ ਹੈ। ਬਦਲਾ ਲੈਣ ਵਿੱਚ ਕੀ ਮਜ਼ਾ ਹੈ? ਮਜ਼ਾ ਤਾਂ ਹੈ ਜੇ ਸਾਹਮਣੇ ਖਲੋਤੇ ਦੁਸ਼ਮਣ ਨੂੰ ਆਪਣਾ ਸ਼ੁਭ ਚਿੰਤਕ ਬਣਾ ਲਵੋ। ਇਨਸਾਨ ਦੀ ਇੱਛਾ ਹੈ ਕਿ ਉੱਡਣ ਲਈ ਉਸ ਦੇ ਖੰਭ ਹੋਣ, ਪਰ ਪੰਛੀ ਚਾਹੁੰਦੇ ਹਨ ਕਿ ਉਹਨਾਂ ਦੇ ਰਹਿਣ ਲਈ ਘਰ ਹੋਵੇ। ਉਮੀਦ ਰੱਖੋ, ਮਿਹਨਤ ਕਰੋ, ਮਿਲਣ ਵਾਲਾ ਸਭ ਕੁਝ ਮਿਲੇਗਾ। ਮੁਗਲਾਂ ਦੇ ਜ਼ਮਾਨੇ ਵਿੱਚ ਜਿਹੜੇ ਮੁਸਲਮਾਨ ਬਣਨ ਲਈ ਤਿਆਰ ਨਹੀਂ ਸਨ, ਉਹਨਾਂ 'ਤੇ ਜਜ਼ੀਆ ਨਾਂ ਦਾ ਵਿਸ਼ੇਸ਼ ਟੈਕਸ ਦੰਡ ਲਾਇਆ ਜਾਂਦਾ ਸੀ। ਕੇਵਲ ਜਜ਼ੀਆ ਹੀ ਨਹੀਂ ਸੀ ਲਾਇਆ ਜਾਂਦਾ, ਕਈ ਪਾਬੰਦੀਆਂ ਵੀ ਲਾਈਆਂ ਜਾਂਦੀਆਂ ਸਨ। ਜਿਵੇਂ ਉਹ ਮੁਸਲਮਾਨਾਂ ਵਾਲਾ ਕੋਈ ਅਧਿਕਾਰ ਨਹੀਂ ਮੰਗਣਗੇ, ਬਰਾਬਰੀ ਦਾ ਦਾਅਵਾ ਨਹੀਂ ਕਰਨਗੇ, ਸ਼ਸਤਰ ਧਾਰਨ ਨਹੀਂ ਕਰਨਗੇ, ਘੋੜੇ ਉੱਪਰ ਸਵਾਰ ਹੋ ਕੇ ਕਿਸੇ ਮੁਸਲਮਾਨ ਸਾਹਮਣੇ ਨਹੀਂ ਆਉਣਗੇ, ਕੋਈ ਮੰਦਰ ਨਹੀਂ ਉਸਾਰਨਗੇ, ਢਾਹੇ ਗਏ ਮੰਦਰਾਂ ਨੂੰ ਮੁੜ ਨਹੀਂ ਉਸਾਰਨਗੇ। ਬੋਲੇ ਹੋਏ ਸ਼ਬਦਾਂ ਵਿੱਚ ਲਿਖੇ ਗਏ ਸ਼ਬਦਾਂ ਨਾਲੋਂ ਪਰੇਸ਼ਾਨ ਅਤੇ ਪ੍ਰਸੰਨ ਕਰਨ ਦੀ ਸ਼ਕਤੀ ਵਧੇਰੇ ਹੁੰਦੀ ਹੈ, ਕਿਉਂਕਿ ਬੋਲੇ ਸ਼ਬਦਾਂ ਦਾ ਪ੍ਰਭਾਵ ਸਿੱਧਾ ਪੈਂਦਾ ਹੈ। ਚਿੰਤਾਮਈ ਸੋਚ ਦਾ ਵੀ ਕੁਝ ਹਾਲਤਾਂ ਵਿੱਚ ਲਾਭ ਹੁੰਦਾ ਹੈ। ਇਸ ਢੰਗ ਨਾਲ ਯੋਗ ਤਿਆਰੀ ਹੋ ਜਾਂਦੀ ਹੈ। ਜਿਵੇਂ ਕਾਰ ਵਿੱਚ ਪੈਟਰੋਲ ਮੁੱਕ ਸਕਦਾ ਹੈ, ਚਾਬੀ ਕਾਰ ਅੰਦਰ ਰਹਿ ਸਕਦੀ ਹੈ, ਟਾਇਰ ਪੰਕਚਰ ਹੋ ਸਕਦਾ ਹੈ, ਭੁੱਖ ਪਿਆਸ ਲੱਗ ਸਕਦੀ ਹੈ, ਰਸਤੇ ਵਿੱਚ ਜਾਮ ਲੱਗ ਸਕਦਾ ਹੈ। ਪੈਟਰੋਲ ਭਰਵਾ ਲਿਆ ਹੈ, ਜੈਕ ਰੱਖ ਲਿਆ ਹੈ, ਖਾਣਾ ਲੈ ਲਿਆ ਹੈ, ਪਾਣੀ ਦੀ ਬੋਤਲ ਰੱਖ ਲਈ ਹੈ, ਦੂਜੀ ਚਾਬੀ ਪਰਸ ਵਿੱਚ ਪਾ ਲਈ ਹੈ, ਪੈਸੇ ਬਟੂਏ ਵਿੱਚ ਰੱਖ ਲਏ ਹਨ। ਅਜਿਹਾ ਕਰਨ ਨਾਲ ਚਿੰਤਾ ਮੁੱਕ ਜਾਵੇਗੀ, ਜਿਸ ਕਾਰਨ ਕੁਝ ਨਹੀਂ ਵਾਪਰੇਗਾ, ਕਿਉਂਕਿ ਤਿਆਰੀ ਕੀਤੀ ਹੋਈ ਹੈ। ਬਲਾਤਕਾਰ ਭਾਵਨਾਤਮਕ ਲਿੰਗਕ ਅਪਰਾਧ ਹੀ ਨਹੀਂ ਹੈ, ਇਹ ਮਰਦਾਵੀਂ ਸ਼ਕਤੀ ਦਾ ਅਪਰਾਧ ਹੈ। ਪੁਰਸ਼ ਆਪਣੇ ਲਿੰਗ ਨੂੰ ਹਥਿਆਰ ਵਜੋਂ ਵਰਤਦਾ ਹੈ। ਇਸੇ ਕਰਕੇ ਸਾਰੇ ਹਥਿਆਰ ਪੁਰਸ਼ ਲਿੰਗ ਦੇ ਹੀ ਵੱਖ-ਵੱਖ ਰੂਪ ਹਨ। ਇਹ ਪੁਰਸ਼ ਵੱਲੋਂ ਇਸਤਰੀ ਉੱਤੇ ਕਾਬਜ਼ ਹੋਣ, ਡਰਾਉਣ, ਧਮਕਾਉਣ, ਝੁਕਾਉਣ ਦਾ ਅਪਰਾਧ ਹੈ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।